ਪਿਛਲੇ ਕਈ ਮਹੀਨਿਆਂ ਤੋਂ ਬਲਾਕ ਸਿੱਖਿਆ ਅਫਸਰ ਭੋਲਾ ਸਿੰਘ ਅਤੇ ਇੱਕ ਮਹਿਲਾ ਟੀਚਰ ਸੁਖਪ੍ਰੀਤ ਕੌਰ ਵਿਚਕਾਰ ਮਹਿਕਮੇ ਦੇ ਕੰਮਾਂ ਨੂੰ ਲੈ ਕੇ ਵਾਦ-ਵਿਵਾਦ ਚੱਲ ਰਿਹਾ ਹੈ, ਜੋ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਮਾਮਲਾ ਹੋਰ ਗੰਭੀਰ ਹੋ ਗਿਆ ਜਦੋਂ ਐਲੀਮੈਂਟਰੀ ਟੀਚਰ ਯੂਨੀਅਨ ਵੱਲੋਂ ਬੀਪੀਈਓ ਦੇ ਹੱਕ 'ਚ ਅਤੇ ਮਹਿਲਾ ਅਧਿਆਪਕ ਦੇ ਵਿਰੁੱਧ ਰੋਸ ਪ੍ਰਦਰਸ਼ਨ ਕਰਦੇ ਹੋਏ ਪੁਤਲਾ ਫੂਕਿਆ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਇਕੱਠੇ ਹੋਏ ਯੂਨੀਅਨ ਨੇਤਾ ਸਤਿੰਦਰ ਸਿੰਘ ਰਿਆੜ, ਜਗਦੀਪ ਸਿੰਘ ਰੰਧਾਵਾ, ਜਸਵਿੰਦਰ ਸਿੰਘ ਸੰਧੂ ਅਤੇ ਸੈਮੂਅਲ ਮਸੀਹ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬੀਪੀਈਓ ਭੋਲਾ ਸਿੰਘ ਵਧੀਆ ਢੰਗ ਨਾਲ ਕੰਮ ਕਰ ਰਹੇ ਹਨ ਅਤੇ ਉਹਨਾਂ ਨੂੰ ਬਿਨਾਂ ਵਜ੍ਹਾ ਤੰਗ ਕੀਤਾ ਜਾ ਰਿਹਾ ਹੈ। ਯੂਨੀਅਨ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਖੜ੍ਹੀ ਹੈ। ਦੂਜੇ ਪੱਖ 'ਚ ਮਹਿਲਾ ਹੈੱਡ ਟੀਚਰ ਸੁਖਪ੍ਰੀਤ ਕੌਰ ਨੇ ਮੀਡੀਆ ਸਾਹਮਣੇ ਦੱਸਿਆ ਕਿ ਉਹਨਾਂ ਨੂੰ ਬਿਨਾਂ ਵਜ੍ਹਾ ਤੰਗ ਕੀਤਾ ਜਾ ਰਿਹਾ ਹੈ, ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ ਅਤੇ ਉਹਨਾਂ ਦੇ ਪਰਿਵਾਰ ਵਿਰੁੱਧ ਕੂੜ ਪ੍ਰਚਾਰ ਕੀਤਾ ਗਿਆ ਹੈ। ਇਹਨਾਂ ਸਾਰਿਆਂ ਮਾਮਲਿਆਂ ਦੀ ਇਨਕੁਆਇਰੀ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹ ਆਪਣੀ ਲੜਾਈ ਜਾਰੀ ਰੱਖਣਗੇ।
ਇਹ ਅੱਜ ਆਪਾਂ ਜਿਹੜੇ ਸਾਥੀ ਸਾਡੇ ਸਾਰੇ ਇਕੱਠੇ ਹੋਏ ਹਨ, ਬੜੇ ਹੀ ਗੰਭੀਰ ਮੁੱਦੇ ਤੇ ਇਹ ਵਿਚਾਰ ਕਰਨ ਲਈ ਇੱਥੇ ਇਕੱਠ ਹੋਇਆ ਹੈ, ਜਿਸ ਦਾ ਕਿ ਬੜੇ ਦਿਨਾਂ ਤੋਂ ਅਖਬਾਰਾਂ ਵਿੱਚ, ਪ੍ਰਿੰਟ ਮੀਡੀਆ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਬਲਾਕ ਦੇ ਅਫਸਰ ਜਿਹੜੇ ਆ ਉਹ ਮਨਮਾਨੀਆਂ ਕਰ ਰਹੇ ਹਨ, ਜੋ ਕਿ ਸਰਾਸਰ ਝੂਠ ਹੈ, ਨਿੰਦਣਯੋਗ ਹੈ। ਸਾਡੇ ਫਤਿਹਗੜ੍ਹ ਚੂੜੀਆਂ ਦੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ, ਜਿਸ ਦੀ ਕਿ ਪੂਰੀ ਹੀ ਘੋਖ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ। ਨਿਰਾਧਾਰ ਜਿਹੜੇ ਝੂਠੇ ਇਲਜ਼ਾਮਾਂ ਤੋਂ ਇਹਨੂੰ ਗੁਰੇਜ਼ ਕਰਨਾ ਚਾਹੀਦਾ ਇਹੋ ਜਿਹੇ ਕਰਮਚਾਰੀਆਂ ਨੂੰ। ਇਹਨਾਂ ਦੀ ਪੂਰੀ ਜਿਹੜੀ ਆ ਉਹ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਮਾਣਹਾਨੀ ਦਾ ਕੇਸ ਬਣਦਾ ਹੈ। ਕਿਸੇ ਦੀ ਇੱਜ਼ਤ ਖਰਾਬ ਕਰਨੀ ਬਹੁਤ ਮਾੜੀ ਗੱਲ ਹੈ। ਪਹਿਲਾਂ ਤੱਥਾਂ ਨੂੰ ਘੋਖ ਲਿਆ ਜਾਵੇ, ਫਿਰ ਹੀ ਉਹਦੇ ਵਿੱਚ ਕੋਈ ਵਿਚਾਰ ਦਿੱਤਾ ਜਾਵੇ। ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜੇ 100 ਟੀਚਰ ਹਨ, ਉਹਦੇ ਵਿੱਚੋਂ 90% ਜਿਹੜੇ ਟੀਚਰ ਆ ਉਹ ਲੇਡੀ ਟੀਚਰ ਹਨ, ਜਿਨ੍ਹਾਂ ਨੇ ਇਸ ਕਰਮਚਾਰੀ ਦੇ ਹੱਕ ਵਿੱਚ ਕੋਈ ਵੀ ਆਵਾਜ਼ ਨਹੀਂ ਉਠਾਈ, ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਸਰਾਸਰ ਝੂਠਾ ਕੂੜ ਪ੍ਰਚਾਰ ਹੈ।
ਇਹ 2-2.5 ਮਹੀਨੇ ਹੋ ਚੱਲੇ ਨੇ ਇਸ ਗੱਲ ਨੂੰ, ਤੇ ਮੈਂ ਥੋੜਾ ਕਲੀਅਰ ਕਰਨਾ ਚਾਹਾਂਗੀ ਆਪਣੇ ਬੀਪੀਓ ਸਰ ਦੀ ਪਿਕਚਰ ਥੋੜੀ ਜੀ, ਜਿਹੜੀ ਨਹੀਂ ਸਾਰਿਆਂ ਨੂੰ ਕਲੀਅਰ ਹੈਗੀ। ਪਿਕਚਰ ਇਹ ਹੈ ਕਿ ਇਹਨਾਂ ਦਾ ਔਰਤਾਂ ਪ੍ਰਤੀ ਜਿਹੜਾ ਰਵੱਈਆ ਹੈ ਉਹ ਗਲਤ ਹੈ। ਸਿੱਧੇ ਸਿੱਧੇ ਲਫ਼ਜ਼ਾਂ 'ਚ ਵੀ ਔਰਤਾਂ ਪ੍ਰਤੀ ਇਹ ਗਲਤ ਨਿਗਾਹ ਰੱਖਦੇ ਨੇ। ਮੈਂ ਉਸ ਦੀ ਸ਼ਿਕਾਰ ਰਹਿ ਚੁੱਕੀ ਹਾਂ, ਇਸ ਕਰਕੇ ਮੈਂ ਬੋਲ ਰਹੀ ਹਾਂ। ਤੇ ਮੈਂ ਇਹਨਾਂ ਨੂੰ ਨਹੀਂ, ਇਹਨਾਂ ਨਾਲ ਉਹਨਾਂ ਚੀਜ਼ਾਂ 'ਚ ਸਹਿਮਤ ਹੋਈ, ਇਸ ਕਰਕੇ ਇਹ ਇਹਨਾਂ ਨੇ ਵਿਵਾਦ ਤੇ ਵਿਵਾਦ, ਕੋਈ ਭਾਵੇਂ ਗ੍ਰਾਂਟ ਨੂੰ ਲੈ ਕੇ ਕਹਿ ਲਓ, ਭਾਵੇਂ ਕੋਈ ਗ੍ਰਾਂਟਾਂ ਨੂੰ ਹੀ ਮੇਨ ਲੈ ਕੇ ਆਪਾਂ ਚੱਲਦੇ ਹਾਂ, ਕੋਈ ਗੱਲ ਨਹੀਂ। ਮੈਂ ਤੇ ਮੇਰੇ ਵੱਲੋਂ ਜਿੰਨੀ ਮਰਜ਼ੀ ਇਨਕੁਆਇਰੀ ਕੀਤੀ ਜਾਵੇ ਮੇਰੀ ਸਕੂਲ ਦੇ ਰਿਕਾਰਡ ਦੀ, ਹਰ ਚੀਜ਼ ਦੀ, ਮੈਂ ਐਵਰੀ ਟਾਈਮ ਰੈਡੀ ਹਾਂ ਇਸ ਇਨਕੁਆਇਰੀ ਲਈ।